ਜੀ ਆਇਆਂ ਨੂੰ, ਕਿੱਦਾਂ ਹਾਲ ਚਾਲ? ਉਮੀਦ ਕਰਦੀ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ਬਾਸ਼ ਰੱਖੇ। ਸਾਡੀਆਂ ਦੁਆਵਾਂ ਪਿਆਰ ਹਮੇਸ਼ਾ ਆਪਣੇ ਵੀਰਾਂ ਭੈਣਾਂ ਦੇ ਨਾਲ ਹੈ ਤੇ ਹਮੇਸ਼ਾ ਇਦਾਂ ਹੀ ਹੱਸਦੇ ਵਸਦੇ ਰਹੋ। ਤੇ ਵੀਰੋ ਭੈਣੋ, ਆਪਾਂ ਦੇਖਣ ਜਾ ਰਹੇ ਹਾਂ ਜੀ ਤਾਰੀ ਬਾਬੇ ਦਾ ਪੋਡਕਾਸਟ ਪਾਰਟ ਟੂ। ਜਿੱਦਾਂ ਕਿ ਪਹਿਲਾਂ ਵੀ ਆਪਾਂ ਨੇ ਉਹਨਾਂ ਦਾ ਪੋਡਕਾਸਟ ਦੇਖਿਆ, ਬੜਾ ਵਧੀਆ ਪੋਡਕਾਸਟ ਸੀ ਹਨਾ ਉਹਨਾਂ ਦਾ ਆਪਣੀ ਜ਼ਿੰਦਗੀ ਦੇ ਬਾਰੇ 'ਚ।
ਬਿਲਕੁਲ, ਤੇ ਬਹੁਤ ਵਧੀਆ ਸੀ, ਹਾਂਜੀ। ਤੇ ਇੱਕ ਆਪਣੇ ਵੀਰ ਦਾ ਮੈਸੇਜ ਆਇਆ ਹੋਇਆ ਸੀ ਤੇ ਪੰਜਾਬ ਵੱਲੋਂ, ਪੰਜਾਬ ਦੇ ਵਿੱਚ ਨਾ ਥੋੜਾ ਜਿਹਾ ਕੰਟਰੋਵਰਸੀ ਚੱਲ ਰਹੀ ਹੈ ਇਸ ਵਜ੍ਹਾ ਤੋਂ ਕਿ ਜਿਹੜਾ ਹੈ ਨਾ ਮਤਲਬ ਕਿ ਜ਼ਿਮੀਂਦਾਰ ਭਰਾ ਸਾਡੇ ਜੱਟ ਭਰਾ ਨੇ, ਉਹਨਾਂ ਨਾਲ ਜ਼ਿਆਦਤੀ ਹੋ ਰਹੀ ਹੈ ਤੇ ਉਹ ਪ੍ਰੋਟੈਸਟ ਕਰ ਰਹੇ ਨੇ।
ਹੂੰ ਹੂੰ ਹਾਂਜੀ ਹਾਂਜੀ
ਤੇ ਅਸੀਂ ਆਪਣੀ ਵੀਡੀਓ ਦੇ ਵਿੱਚ ਇਹ ਕਹਾਂਗੇ ਕਿ ਸਾਡੇ ਵੀਰ ਨੇ ਸਾਡੇ ਅੱਗੇ ਰਿਕੁਐਸਟ ਕੀਤੀ ਸੀ, ਸਾਡਾ ਭਰਾ ਹੈ, ਉਹਨੇ ਕਿਹਾ ਤੇ ਅਸੀਂ ਉਹਦੇ ਕਹਿਣ ਤੇ ਮਤਲਬ ਜ਼ਰੂਰ ਕਵਾਂਗੇ ਕਿ ਉਹ ਜਿੰਨੇ ਵੀ ਟਰੈਕਟਰ ਮਤਲਬ ਕਿ ਕਿਸਾਨ ਭਰਾ ਨੇ ਨਾ, ਆਪਣੇ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਸਾਰੀਆਂ ਲੈਣ ਤੇ ਉਸ ਪ੍ਰੋਟੈਸਟ ਦੇ ਵਿੱਚ ਜਾਣ।
ਹਾਂਜੀ ਹਾਂਜੀ
ਤੇ ਉਹ ਜ਼ਾਹਰੀ ਗੱਲ ਹੈ ਜਿੰਨੇ ਜ਼ਿਆਦਾ ਹਾਂ ਜਿੰਨੇ ਜ਼ਿਆਦਾ ਹਾਂ
ਉਹਨਾਂ ਨਾਲ ਵੈਸੇ ਵੀ ਨਾਇਨਸਾਫੀ ਕੀਤੀ ਗਈ ਹੈ ਨਾ, ਮਤਲਬ ਕਿ ਪੁਲਿਸ ਵਾਲੇ ਜਿਹੜੇ ਸਨ ਉਹ ਉਹਨਾਂ ਨੂੰ ਆ ਕੇ ਉਹਨਾਂ ਦੇ ਘਰਾਂ ਚੋਂ ਕੱਢ ਕੇ ਲੈ ਕੇ ਗਏ, ਲੇਕਿਨ ਜੋ ਵੀ ਕੀਤਾ ਉਹਨਾਂ ਨਾਲ, ਕਿਸਾਨ ਨੇ ਜੇ ਉਹਨਾਂ ਨੂੰ ਆਪਣੀ ਜ਼ਮੀਨ ਵਾਹਣ ਵਾਸਤੇ ਕਿਸੇ ਚੀਜ਼ ਦੀ ਜ਼ਰੂਰਤ ਹੈ, ਜੋ ਵੀ ਹੈ, ਉਹਨਾਂ
ਹਾਂ ਜਿਹੜੀਆਂ ਮਤਲਬ ਕਿ ਸਾਡੀਆਂ ਉਹਨਾਂ ਦੀਆਂ ਜਾਇਜ਼ ਸ਼ਰਤਾਂ ਨੇ ਉਹ ਪੂਰੀਆਂ ਕੀਤੀਆਂ ਜਾਣ।
ਪੂਰੀਆਂ ਕੀਤੀਆਂ ਜਾਣ। ਹਾਂਜੀ,
ਲੇਕਿਨ ਅਸੀਂ ਆਪਣੇ ਜਿਹੜੇ ਸਾਡੇ ਵੀਵਰਸ ਨੇ, ਜਿਹੜੇ ਉੱਥੋਂ ਵੇਖ ਰਹੇ ਨੇ, ਭਰਾ ਨੇ ਸਾਡੇ, ਉਹਨਾਂ ਨੂੰ ਉਹਨਾਂ ਦੀ ਜ਼ਰੂਰ ਮਦਦ ਕਰਨੀ ਚਾਹੀਦੀ ਕਿਉਂਕਿ ਉਹਨਾਂ ਦੇ ਮੁਸ਼ਕਲ ਟਾਈਮ ਹੈ।
ਉਹਨਾਂ ਦੇ ਮੁਸ਼ਕਲ ਟਾਈਮ ਹੈ। ਹਾਂਜੀ
ਅਗਰ ਉਹ ਜਾਣਗੇ ਤੇ ਜ਼ਾਹਰੀ ਗੱਲ ਉਹਨਾਂ ਦੀ ਮਦਦ ਹੋਏਗੀ।
ਹਾਂਜੀ,
ਜਿੰਨੇ ਜ਼ਿਆਦਾ ਲੋਕ ਉਹਨਾਂ ਦੀ ਮਦਦ ਕਰਨਗੇ, ਹਕੂਮਤ ਉਨੀ ਜ਼ਿਆਦਾ ਉਹਨਾਂ ਦੀ ਗੱਲ ਸੁਣੂ।
ਉਹਨਾਂ ਦੀ ਗੱਲ ਸੁਣੇਗੀ ਵਾਕਈ। ਤੇ ਇਹ ਸਾਡੇ ਵੀਰ ਭੈਣ ਭਰਾ ਜਿਹੜੇ ਨੇ, ਇਹ ਉਹਨਾਂ ਦੀ ਮਦਦ ਕਰਨ ਬਿਲਕੁਲ, ਕਿਉਂਕਿ ਸਾਡੇ ਵੀਰ ਨੇ ਸਾਨੂੰ ਬਹੁਤ ਜ਼ਿਆਦਾ ਰਿਕੁਐਸਟ ਕੀਤੀ ਸੀ ਕਿ ਸਾਡੇ ਵਾਸਤੇ ਅਪੀਲ ਕੀਤੀ ਜਾਏ। ਬਾਕੀ ਸਾਡੇ ਵੀਰ ਭੈਣ ਭਰਾ ਨੇ ਜੋ ਹੁਣ ਕਰਨਾ ਉਹਨਾਂ ਨੇ ਕਰਨਾ, ਬਾਕੀ ਫਿਰ ਵੇਖਦੇ ਹਾਂ ਜੀ ਕੀ ਬਣਦਾ ਹੈ।
ਬਿਲਕੁਲ ਜੀ,
ਤੇ ਵੀਡੀਓ ਵੇਖਦੇ ਹਾਂ ਜੀ, ਆਪਾਂ ਦੇਖਣ ਜਾ ਰਹੇ ਹਾਂ ਤਾਰੀ ਬਾਬੇ ਦਾ ਪੋਡਕਾਸਟ ਪਾਰਟ ਟੂ। ਤੇ ਪਹਿਲੇ ਪੋਡਕਾਸਟ ਦੇਖ ਲੈਂਦੇ ਹਾਂ, ਬਾਕੀ ਗੱਲਾਂ ਫਿਰ ਕਰਦੇ ਹਾਂ ਜੀ। ਲਾਈਕ
I T V ਦੇ ਪੋਡਕਾਸਟ ਨਾਲ ਤੁਸੀਂ ਜੁੜੇ ਹੋ, ਮੈਂ ਮਨਿੰਦਰਜੀਤ ਸਿੱਧੂ।
I T V ਦੇ ਪੋਡਕਾਸਟ ਨਾਲ ਤੁਸੀਂ ਜੁੜੇ ਹੋ, ਮੈਂ ਮਨਿੰਦਰਜੀਤ ਸਿੱਧੂ।
ਅੱਜ ਫਿਰ
ਅੱਜ ਫਿਰ ਪੋਡਕਾਸਟ ਲੈ
ਬਿਲਕੁਲ।
ਪੋਡਕਾਸਟ ਲੈ ਕੇ ਹਾਜ਼ਰ ਹਾਂ ਤੇ ਤੁਹਾਡੇ ਸਾਰਿਆਂ ਦੀ ਡਿਮਾਂਡ ਤੇ, ਤੁਹਾਡੇ ਸਾਰਿਆਂ ਦੀ ਮੰਗ ਤੇ ਤਾਰੀ ਬਾਬਾ ਦਾ ਦੁਬਾਰਾ ਪੋਡਕਾਸਟ ਕਰਨ ਪਹੁੰਚੇ।
ਕੇ ਹਾਜ਼ਰ ਹਾਂ ਤੇ ਤੁਹਾਡੇ।
ਬਹੁਤ ਘੱਟ ਲੋਕ ਅਜਿਹੇ ਹੁੰਦੇ ਆ ਜਿਨ੍ਹਾਂ ਦੇ ਪੋਡਕਾਸਟ ਦੂਜੀ ਵਾਰੀ ਹੋਣ, ਪਰ ਜਿਨ੍ਹਾਂ ਕੋਲ ਗੱਲਾਂ ਦਾ ਖਜ਼ਾਨਾ ਹੋਵੇ, ਜਿਨ੍ਹਾਂ ਕੋਲੇ ਜ਼ਿੰਦਗੀ ਦਾ ਤਜਰਬਾ ਹੋਵੇ, ਉਹਨਾਂ ਦੇ ਨਾਲ ਫਿਰ ਕਈ ਵਾਰ ਦੋ, ਕਈ ਵਾਰ ਤਿੰਨ, ਕਈ ਵਾਰ ਚਾਰ ਵੀ ਕਰਨੇ ਪੈ ਜਾਂਦੇ ਆ, ਤੇ ਕਿਉਂਕਿ ਉਹਨਾਂ ਦੀਆਂ ਗੱਲਾਂ ਲੋਕਾਂ 'ਚ ਲੈ ਕੇ ਆਉਣੀਆਂ ਹੁੰਦੀਆਂ। ਪਹਿਲੇ 'ਚ ਅਸੀਂ ਗੱਲਬਾਤ ਕੀਤੀ ਉਹਨਾਂ ਦੇ ਜ਼ਿੰਦਗੀ ਦੇ ਵੱਖ-ਵੱਖ ਪੜਾਵਾਂ ਤੇ, ਅੱਜ ਜਿਹੜੇ ਰਹਿ ਗਏ ਆ ਉਹਨਾਂ ਤੇ ਗੱਲਬਾਤ ਕਰਾਂਗੇ। ਪਹਿਲਾਂ ਸਵਾਗਤ ਕਰ ਲਈਏ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ। ਧੰਨਵਾਦ ਹੈ ਜੀ ਤੁਹਾਡਾ ਤੇ ਸਾਰੇ ਤੁਹਾਨੂੰ ਦੇਖਣ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਠੀਕ ਹੋ?
ਬਿਲਕੁਲ, ਕਿਰਪਾ ਤੁਹਾਡੀ, ਮੈਂ ਕਹਿੰਦਾ ਸੰਗਤ ਦੀ ਕਿਰਪਾ ਹੈ ਜੀ, ਤੁਹਾਡੀ ਕਿਰਪਾ ਹੈ।
ਚੜ੍ਹਦੀ ਕਲਾ। ਬਾਬਾ ਜੀ, ਪਿਛਲਾ ਪੋਡਕਾਸਟ ਮਤਲਬ ਚਲੋ ਆਪਣੇ ਜੇ ਕਹਿਣਾ ਹੋਵੇ ਆਪਣੇ ਪੰਜਾਬ ਦੇ ਵਿੱਚੋਂ ਤਾਂ ਜਿਹੜਾ ਪਿਆਰ ਮਿਲੇ ਮਿਲਿਆ, ਲਹਿੰਦੇ ਪੰਜਾਬ ਚੜ੍ਹਦੇ ਪੰਜਾਬ ਦੋਨਾਂ ਪੰਜਾਬਾਂ ਨੇ ਕਹਿੰਦੇ ਬਹੁਤ ਪਿਆਰ ਦਿੱਤਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਜਿਹੜਾ ਪਾਕਿਸਤਾਨ ਵਾਲਾ ਪੰਜਾਬ ਹੈ ਨਾ, ਮੇਰੇ ਹਿਸਾਬ ਨਾਲ ਕੋਈ ਭਲਾ ਰਹਿ ਗਿਆ ਹੋਵੇ ਵੇਖਣ ਵਾਲੇ ਨੂੰ, ਨਹੀਂ ਨਹੀਂ ਯਾਰ, ਉਹ ਪੰਜਾਬੀ ਉਹ ਰਿਵਿਊ ਵਾਲੇ ਆ ਨਾ, ਉਹਨਾਂ ਦਾ ਵੀ ਮੈਨੂੰ ਫੋਨ ਆਇਆ ਵਿਚਾਰਿਆਂ ਦਾ, ਉਹ ਕਹਿੰਦੇ ਵੀ ਸਾਡਾ ਮਤਲਬ ਕਿ ਇੰਨਾ ਪੋਡਕਾਸਟ ਕੋਈ ਚੱਲਿਆ ਹੀ ਨਹੀਂ ਜਿੰਨਾ ਇਹ ਚੱਲਿਆ।
ਹੂੰ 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 ਜਿੰਨਾ ਇਹ ਚੱਲਿਆ।
ਸਾਡੇ ਕੋਲੋਂ ਮੰਗ ਕਰਦੇ ਆ ਲੋਕ ਵੀ ਤੁਸੀਂ ਦੋ ਦੋ ਤਿੰਨ ਤਿੰਨ ਪਾਓ।
ਦਿਹਾੜੀ ਦੇ ਵਿੱਚ।
ਬਿਲਕੁਲ। ਅੱਛਾ, ਮਤਲਬ ਜਿਵੇਂ ਉਹਦੇ ਆਪਾਂ ਗੱਲਬਾਤ ਕੀਤੀ ਤੁਹਾਡੀ ਜ਼ਿੰਦਗੀ ਦੇ ਸਫ਼ਰ, ਤੁਸੀਂ ਕਿ ਪਹਿਲਾਂ ਪੜ੍ਹੇ, ਫਿਰ ਸਾ ਬਾਬਿਆਂ ਨਾਲ ਰਲੇ, ਫਿਰ ਟਰੱਕਾਂ 'ਤੇ ਚੜ੍ਹੇ, ਫਿਰ ਮਤਲਬ ਪੱਖੇ ਠੀਕ ਕੀਤੇ, ਮਕੈਨਿਕ ਬਣੇ, ਮਤਲਬ ਵੱਖ-ਵੱਖ ਪੜਾਵਾਂ 'ਚ ਹੁੰਦੇ ਹੋਏ।
ਹਾਂਜੀ
ਤੁਹਾਡਾ ਮ- ਮਤਲਬ ਮੈਂ ਇੱਕ ਇੱਕ ਦੋ ਗੱਲਾਂ ਰਹਿ ਗਈਆਂ, ਵਿਦੇਸ਼ ਬਾਰੇ ਗੱਲ ਨਹੀਂ ਹੋਈ ਸੀ ਮੇਰੇ ਖਿਆਲ ਨਾਲ।
ਹਾਂਜੀ ਹਾਂ, ਬਿਲਕੁਲ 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 ਰਹਿ ਗਏ।
ਕੋਈ ਵਿਦੇਸ਼ ਨਹੀਂ ਗਏ ਕਿਤੇ ਤੁਸੀਂ?
ਗਏ ਗਏ ਮੈਂ ਦੁਬਈ ਗਿਆ, ਲੀਬੀਆ ਗਿਆ, ਮਲੇਸ਼ੀਆ ਗਿਆ।
ਹੂੰ।
ਮਲੇਸ਼ੀਆ ਤਾਂ ਮੈਂ ਬੱਚਿਆਂ ਨੂੰ ਲੈ ਕੇ ਗਿਆ, ਘੁੰਮਣ ਗਏ ਸੀਗੇ।
ਠੀਕ ਹੈ। ਹਾਂ।
ਇਹ ਜਿੱਦ ਕਰਦਾ ਸੀ, ਕਹਿੰਦਾ ਮੈਂ ਜਹਾਜ਼ ਚੜ੍ਹਨਾ, ਛੋਟਾ ਸੀ।
ਠੀਕ ਹੈ।
ਚਲੋ ਮੈਂ ਕਿਹਾ ਪੁੱਤ ਫਿਰ ਚੱਲੇ ਆਉਂਦੇ ਹਾਂ ਹਨਾ। ਤੇ ਦੁਬਈ ਮੈਂ ਇਕੱਲਾ ਹੀ ਗਿਆ ਸੀਗਾ, ਪਹਿਲਾਂ ਕੰਮ ਕਰਨ ਵੀ ਗਿਆ, ਘੁੰਮਣ ਵੀ ਗਿਆ, ਆਪਦੀ ਕੰਪਨੀ ਵੀ ਬਣਾਈ ਸੀ ਉੱਥੇ।
ਹੂੰ। ਅੱਛਾ। ਉੱਥੇ।
ਉਹ ਧੋਖਾ ਹੋ ਗਿਆ ਸੀ ਆਪਣੇ ਨਾਲ ਲੋਕਡਾਊਨ 'ਚ, ਉਧਰੋਂ ਲੋਕਡਾਊਨ ਲੱਗ ਗਿਆ, ਉਧਰੋਂ ਕੰਪਨੀ ਬਣਾ ਲਈ, ਉਧਰੋਂ ਫਿਰ ਪੈਸੇ ਡੁੱਬ ਗਏ।
ਅੱਛਾ।
ਉਹ ਪਤਾ ਨਹੀਂ ਵਿਚਲੇ ਨੇ ਬਣਾਈ ਸੀ ਖਨੀ ਊਂ ਹੀ ਖੜੀਆਂ ਬੱਸਾਂ ਦੀ ਫੋਟੋ ਖਿੱਚ ਕੇ ਪਾਤੀ ਵੀ ਆਪਣੀਆਂ।
ਠੀਕ ਹੈ।
ਮੈਂ ਇੱਥੇ ਰੈਡੀ ਹੋਇਆ ਬੈਠਾ ਰਿਹਾ ਵੀ ਆਹ ਬੱਸਾਂ ਆਪਣੀਆਂ।
ਮਤਲਬ ਤੁਸੀਂ ਫੀਲਿੰਗ ਲੈਂਦੇ ਰਹਿ ਗਏ ਤੇ ਉਹ ਅਸਲ 'ਚ।
ਫੀਲਿੰਗਾਂ ਤਾਂ ਮੈਂ ਬਾਹਲੀਆਂ ਲਈਆਂ, ਮੈਂ ਮਤਲਬ ਐਂ ਫੀਲਿੰਗਾਂ ਲਿਆ ਕਰਾਂ ਵੀ ਆਹ ਆਪਣੀ ਲੇਬਰ ਜਾਂਦੀ ਹੈ, ਮੈਂ ਅੱਗੇ ਜਾ ਰਿਹਾ, ਰਬਾਬ ਹੈ, ਮਤਲਬ ਕਿ ਕੰਪਨੀ ਵੱਡੀ ਬਣ ਗਈ, ਬੱਸਾਂ ਜ਼ਿਆਦਾ ਲੈ ਲਈਆਂ।
ਅੱਛਾ। ਹਾਂ।
ਮਤਲਬ ਮੈਂ ਬਹੁਤ ਕੁਛ ਬਣਾਇਆ, ਬਹੁਤ ਕੁਛ ਢਾਇਆ।
ਹੂੰ।
ਇੱਕ ਬੰਦਾ ਸੀਗਾ ਮੇਰੇ ਨਾਲ ਵੀਰੂ ਲੰਗਿਆਣੇ ਤੋਂ, ਉਹਨੂੰ ਵੀ ਮੈਂ ਕਿਹਾ ਵੀ ਤਿਆਰ ਰਹਿ, ਉਹਦੇ ਵੀ ਪੈਸੇ ਲੱਗੇ ਸੀ ਵਿੱਚ ਸੱਤ ਅੱਠ ਲੱਖ ਵਿਚਾਰੇ ਦਾ।
ਠੀਕ ਹੈ। ਅੱਛਾ।
ਮੈਂ ਕਿਹਾ ਹੁਣ ਤਾਂ ਆਪਾਂ ਰਬਾਬ ਬਣ ਗਏ ਆ, ਕੈਨੇਡਾ ਨਿਕਲ ਜੀ, ਅਮਰੀਕਾ ਨਿਕਲ ਜੀ, ਜਿੱਧਰ ਮਰਜ਼ੀ ਨਿਕਲ ਜੀ। ਮੈਂ ਕਿਹਾ ਪੁੱਛਣਾ ਹੀ ਨਹੀਂ ਕਿਸੇ ਨੇ।
ਹੂੰ।
ਅਗਲਾ ਕਹਿੰਦਾ ਕੰਪਨੀ ਦੇ ਮਾਲਕ ਹੈ।
<laughs>
ਉਹ ਕਹਿੰਦਾ ਬਈ ਵਾਹ ਬਈ ਨਜ਼ਾਰਾ ਆ ਗਿਆ।
ਹਾਂ।
ਉਹਦਾ ਭਰਾ ਇੰਗਲੈਂਡ ਸੀ, ਉਹ ਉਹਨੂੰ ਕਹੇ, ਕਹਿੰਦਾ ਆਏ ਲੈ ਤੇਰੇ ਕੋਲ ਇੰਗਲੈਂਡ, ਅਸੀਂ ਤਾਂ ਕੰਪਨੀ ਦੇ ਮਾਲਕ ਹੈ। ਉਹ ਲੋਕਡਾਊਨ ਹੀ ਨਹੀਂ ਖੁੱਲਿਆ, ਕੰਪਨੀ ਫੇਲ ਵੀ ਹੋ ਗਈ, ਚੱਲੀ ਹੈ ਨਹੀਂ, ਫੇਲ ਪਹਿਲਾਂ ਹੋ ਗਈ।
ਚੱਲੀ ਜਾਣੀ ਵੇਲਾ ਵੇਲਾ ਹੋ ਗਈ।
ਅਸੀਂ ਜਦੋਂ ਫੋਨ ਲਾਇਆ ਜਿਹਨੇ ਲੈ ਕੇ ਦਿੱਤੀ ਸੀ, ਮੈਂ ਕਿਹਾ ਕਿਵੇਂ ਆ ਕੰਪਨੀ ਦਾ ਹਾਲ ਕਿਵੇਂ ਆ? ਕਹਿੰਦਾ ਕੰਪਨੀ ਡਾਊਨ ਚੱਲ ਗਈ।
ਕੰਪਨੀ ਡਾਊਨ ਚੱਲ ਗਈ।
ਮੈਂ ਕਿਹਾ ਅਸੀਂ ਤਾਂ ਆਏ ਹੀ ਨਹੀਂ ਦੁਬਈ, ਕੰਪਨੀ ਪਹਿਲਾਂ ਹੀ ਡਾਊਨ ਚੱਲ ਗਈ। ਮੈਂ ਕਿਹਾ ਬੱਸਾਂ ਦਾ ਕਿਵੇਂ ਆਪਣੀਆਂ ਦਾ? ਕਹਿੰਦਾ ਉਹਨਾਂ ਦਾ ਟਾਈਮ ਲੰਘ ਗਿਆ,
ਪੂਰਾ ਟਾਈਮ ਹੀ ਲੰਘ ਗਿਆ।
ਖੜ ਗਈ ਬੱਸ, ਕਹਿੰਦਾ ਉਹ ਪਾਸਿੰਗ ਨਹੀਂ ਹੋਈ।
ਅੱਛਾ।
ਮੈਂ ਕਿਹਾ ਹੁਣ ਹੁਣ ਕਹਿੰਦਾ ਹੁਰ।
ਹਾਂ।
ਮੈਂ ਕਿਹਾ ਚਲੋ ਜੀ ਬਸ ਨਿਬੜ ਗਿਆ ਕੰਮ।
ਬਸ ਨਿਬੜਿਆ ਕੰਮ ਹੈ। ਇੱਥੇ ਬੈਠੇ ਨੇ ਕੰਪਨੀ ਬਣਾ ਲਈ, ਫੇਲ ਵੀ ਕਰਾ ਲਈ ਹੈ।
ਬਸ ਇੱਥੇ ਬੈਠੇ ਹੀ ਰਵਾਬ ਬਣ ਗਏ, ਇੱਥੇ ਬੈਠੇ ਹੀ ਨੰਗ ਹੋ ਗਏ, ਇੱਥੇ ਹੀ ਸਾਹ ਹੋ ਗਏ। ਉਹ ਜਦੋਂ ਮੈਂ ਕੰਮ ਕਰਨ ਗਿਆ ਨਾ ਪਹਿਲਾਂ, ਪਹਿਲੀ ਵਾਰ ਜਹਾਜ਼ ਚੜ੍ਹੇ ਅਸੀਂ, ਤੇ ਮੈਂ ਲੀਬੀਆ ਗਿਆ ਸੀ ਪਹਿਲੀ ਵਾਰ।
ਹਾਂ। ਠੀਕ ਹੈ। ਠੀਕ ਹੈ।
ਬਈ ਮੈਨੂੰ ਨਹੀਂ ਪਤਾ ਸੀਗਾ ਉਦੋਂ ਜਹਾਜ਼ ਕਿਵੇਂ ਹੁੰਦਾ ਜਾਂ ਕਿਵੇਂ ਚੜ੍ਹਨਾ, ਕਿਵੇਂ ਉੱਡਦਾ ਹੈ।
ਹਾਂ।
ਤੇ ਇੱਕ ਉਹਦੇ 'ਚ ਸਾਰੇ ਹੀ ਭਈਏ ਬਾਈ ਜਹਾਜ਼ 'ਚ, ਟੋਟਲ ਹੀ ਭਈਆ।
ਅੱਛਾ, ਉਹ ਜਹਾਜ਼ 'ਚ।
ਤਿੰਨ ਕੁ ਹਜ਼ਾਰ ਤਨਖਾਹ ਦਿੰਦੇ ਸੀ ਉਹ, ਫੁੱਟ ਪਾਸਾਂ ਤੋਂ ਵੀ ਜਾ ਕੇ ਬਾਹਰ ਲੈ ਜਾਂਦੇ ਸੀ।
ਹਾਂ। ਠੀਕ ਹੈ।
ਤੇ ਜਹਾਜ਼ ਵੀ ਲੀਬੀਆ ਦਾ ਪਹਿਲੀ ਵਾਰ ਆਇਆ ਸੀ, ਕਿਉਂਕਿ ਲੀਬੀਆ ਦਾ ਤੁਹਾਨੂੰ ਪਤਾ ਰਾਜਾ ਗਦਾਫੀ ਹੈ, ਜਿਹੜਾ ਉਹਦਾ ਆਫੀਸਰ ਹੈ, ਬੇਟਾ ਵੀ ਹੈ, ਉਹ ਸਾਡੇ ਕੋਲੇ ਮਹੀਨਾ ਲਾ ਕੇ ਗਿਆ, ਵਿਆਹ 'ਚ ਆਇਆ ਸੀ ਮੈਰਿਜ 'ਤੇ, ਉੱਥੇ ਲੜਾਈ ਲੱਗੀ ਹੋਈ, ਉਹ ਤਾਂ ਮਾਰ ਮਰਵਾਤਾ ਅਮਰੀਕਾ ਨੇ ਰਾਜਾ ਤਾਂ।
ਠੀਕ ਹੈ। ਹਾਂ। ਠੀਕ ਹੈ।
ਬਈ ਅਸੀਂ ਜਦੋਂ ਗਏ, ਉਹ ਪਹਿਲੀ ਵਾਰ ਜਹਾਜ਼ ਆਇਆ ਗਾ, ਇੱਕ ਤਾਂ ਧੁੰਦ ਬਹੁਤ ਸੀ, ਇੱਕ ਬਈ ਉਹਨਾਂ ਨੇ ਦਿੱਲੀਓਂ ਸਮਾਨ ਬੰਨ੍ਹਤਾ ਕੱਲੇ ਕੱਲੇ ਨੂੰ ਚਾਲੀ ਚਾਲੀ ਕਿੱਲੋ, ਪੰਜਾਹ ਪੰਜਾਹ ਕਿੱਲੋ, ਕਿਸੇ ਨੂੰ ਵਾਈਬ੍ਰੇਟਰ ਚਕਾਤਾ, ਕਿਸੇ ਕੋਲੇ ਅੱਠ ਦਸ ਬੇਲਚੇ, ਕਿਸੇ ਕੋਲੇ ਕੁਛ, ਪੰਡਾਂ ਬੰਨ੍ਹਤੀਆਂ ਯਾਰ, ਗੱਲ ਖਤਮ।
ਹੂੰ। ਅੱਛਾ। ਹਾਂ। ਹੂੰ।
ਏਅਰਪੋਰਟ ਤੇ ਆਏ ਬੈਠੇ ਜਿਵੇਂ ਸਿਗਲੀਗਰ ਆਏ ਹੁੰਦੇ ਆ ਵੀ ਬਸ ਹੁਣ ਵੀ ਝੌਂਪੜੀਆਂ ਪਾਈਆਂ, ਝੁੱਗੀਆਂ ਹੁਣ ਵੀ ਪਾਈਆਂ। ਲੋਕ ਸਾਡੇ ਵੱਲ ਝਾਕਣ ਵੀ ਆਹ ਕਿਹੜੇ ਬੈਠੇ ਆ। ਮੈਂ ਕਿਹਾ ਇਹਨਾਂ ਤੋਂ ਪਾਸੇ ਹੋ ਕੇ ਬਹਿੰਦੇ ਆ, ਸਾਲੇ ਝੁੱਗੀਆਂ ਜਿਹੇ ਵਾਲੇ ਲੱਗਦੇ ਇਹਨਾਂ ਨਾਲ ਤਾਂ ਯਾਰ। ਤੇ ਜਹਾਜ਼ ਆਵੇ ਨਾ, ਧੁੰਦ ਬਾਹਲੀ।
ਅੱਛਾ।
ਇੱਕ ਕਹਿੰਦਾ ਕਿ ਧੁੰਦ ਦੇ ਕਾਰਨ ਕਿ ਉੱਤਰ ਨਹੀਂ ਰਿਹਾ। ਮੈਂ ਕਿਹਾ ਹੁਣ ਤਾਂ ਫਿਰ ਤੇਲ ਮੁੱਕੇ ਤੋਂ ਡਿੱਗੂਗਾ, ਜਦੋਂ ਉਤਰਦਾ ਤਾਂ ਹੈ ਹੀ ਨਹੀਂ, ਧੁੰਦ ਲਹਿਣੀ ਨਹੀਂ। ਮੈਂ ਕਿਹਾ ਹੁਣ ਤਾਂ ਫਿਰ ਤੇਲ ਵੀ ਥੋੜਾ ਹੀ ਹੋਊ ਉਹਦੇ 'ਚ। ਇੱਕ ਬੁੜੇ ਨੂੰ ਮੈਂ ਕਿਹਾ ਬਾਪੂ ਤੂੰ ਅੱਗੇ ਗਿਆ ਕਿਤੇ?
ਡਿੱਗੂਗਾ। ਹਾਂ।
ਕਹਿੰਦਾ ਹਾਂ, ਮੈਂ ਤਾਂ ਬਾਹਲੇ ਵਾਰੀ ਗਿਆ।
ਹਾਂ। ਅੱਛਾ।
ਮੈਂ ਕਿਹਾ ਫਿਰ ਜਹਾਜ਼ ਦੋ ਗੇੜੇ ਲਾਊਗਾ?
ਹਾਂ।
ਕਹਿੰਦਾ ਕਿਵੇਂ? ਮੈਂ ਕਿਹਾ ਸਮਾਨ ਦਾ ਅੱਡ, ਬੰਦਿਆਂ ਦਾ ਅੱਡ।
ਹਾਂ।
ਕਹਿੰਦਾ ਨਾ ਨਾ ਇਕੱਠਾ ਹੀ ਲਿਜਾਊ। ਮੈਂ ਕਿਹਾ ਫੇਰ ਨਹੀਂ ਚੜਦਾ, ਫੇਰ ਤਾਂ ਮਰ ਗਏ। ਮੈਂ ਕਿਹਾ ਡਿੱਗੂਗਾ। ਉਹ ਕਹਿੰਦਾ ਗੱਲ ਸੁਣ, ਜੇ ਮੂੰਹ ਨਹੀਂ ਚੰਗਾ ਗੱਲ ਚੰਗੀ ਕਰ।
<laughs>
ਮੈਂ ਕਿਹਾ ਕਿਉਂ, ਮੇਰੇ ਮੂੰਹ ਨੂੰ ਕੀ ਹੋਇਆ?
ਹੂੰ।
ਜੇ ਮੇਰੇ ਕਹਿਣ ਤੇ ਜਹਾਜ਼ ਡਿੱਗਦੇ ਹੁੰਦੇ, ਮੈਂ ਕਿਹਾ ਮੈਂ ਤਾਂ ਇੱਕ ਨਹੀਂ ਚੜਨ ਦਿੰਦਾ ਸੀ। ਮੈਂ ਕਹਿੰਦਾ ਪਹਿਲਾਂ ਮੈਨੂੰ ਲੈ ਚੱਲੋ, ਨਹੀਂ ਡਿੱਗੂ ਹੈਂ, ਮੈਂ ਤਾਂ ਹੋਰ ਪਾਸੇ ਨੂੰ ਜਾਂਦਾ।
ਹਾਂ।
ਪਰ ਆ ਇੰਨਾ ਤਾਮ ਝਾਮ ਲੈ ਕੇ ਉੱਡੂ ਕਿਵੇਂ? ਪੰਡਾਂ ਦਾ ਕਿੱਡੀਆਂ ਗੱਡੀਆਂ ਲਈ ਬੈਠੇ ਆਪਾਂ।
ਹੂੰ।
ਉਹ ਭਾਈ ਜਹਾਜ਼ ਆ ਗਿਆ ਜਦੋਂ, ਤੇ ਜਹਾਜ਼ ਕਾਊਂਟਰ ਤੇ ਨਾ ਲੱਗਣ ਦਿੱਤਾ, ਵਿਚਾਲੇ ਖੜਾ।
ਠੀਕ ਹੈ।
ਉਹ ਬੱਸ ਜੀ ਤੇ ਲੈ ਗਏ ਤੇ ਉਹ ਪੂਛ ਕੋਲੋਂ ਚਿੱਬਾ ਪਹਿਲਾਂ ਹੀ।
ਅੱਛਾ।
ਲੈ ਵੀ ਮੈਂ ਕਿਹਾ ਇਹ ਤਾਂ ਮੈਨੂੰ ਪਹਿਲਾਂ ਵੀ ਕਿਤੇ ਪੂਛ ਪਰਨੇ ਡਿੱਗਿਆ ਲੱਗਦਾ ਕੰਜਰ। ਉਹ ਬੁੜਾ ਕਰੇ ਚੁੱਪ ਓਏ, ਇਹੋ ਜਿਹੇ ਮੌਕੇ ਨਹੀਂ ਇਹੋ ਜਿਹੀ ਗੱਲ ਕਰੀਦੀ ਹੁੰਦੀ।
ਅੱਛਾ, ਬੁੜਾ ਪੰਜਾਬੀ ਸੀ ਹੈਂ?
ਹਾਂ, ਉਹ ਮੈਂ ਕਿਹਾ ਬਾਪੂ ਬਿੰਗਾ ਪੂਛ ਕੋਲੋਂ ਨਿਗਾਹ ਤਾਂ ਮਾਰ ਲਾ।
ਹੂੰ।
ਮੈਂ ਕਿਹਾ ਜਾਂ, ਮੈਂ ਕਿਹਾ ਨਵਾਂ ਡਰਾਈਵਰ ਹੋਊ, ਜ਼ਿਆਦੇ ਚੱਕ ਤਾਂ ਮੂਹਰੇ ਰਗੜੀ ਗਈ ਪੂਛ ਮਗਰੋਂ। ਉਹ ਕਹਿੰਦਾ ਟਿਕ ਜਾ ਯਾਰ ਤੂੰ। ਉਹਨਾਂ ਨੇ ਬਾਈ ਕੁਦਰਤ ਮਹਾਰਾਜ ਦੀ ਜਦੋਂ ਜਹਾਜ਼ ਭਜਾਇਆ ਨਾ, ਉਹਨਾਂ ਨੇ ਗੜ ਕਰਕੇ ਰੋਕਤਾ।
ਹਾਂ। ਠੀਕ ਹੈ।
ਮੈਂ ਸ਼ੀਸ਼ੇ 'ਚ ਦੀ ਵੇਖਿਆ ਅੱਗ ਬੁਝਾਉਣ ਵਾਲੀਆਂ ਗੱਡੀਆਂ ਭੱਜੀਆਂ ਹੁਣ। ਮੈਂ ਕਿਹਾ ਅੱਗ ਪੈ ਗਈ ਹੋਈ। ਬਾਪੂ ਕਹਿੰਦਾ ਭਲਾ ਸਾਰਾ ਮੱਚ ਜੇ, ਤੂੰ ਨਹੀਂ ਬੋਲਣਾ। ਉਹ ਮੈਂ ਕਿਹਾ ਵੇਖ ਲਾ, ਅੱਗ ਬੁਝਾਉਣ ਵਾਲੀਆਂ ਗੱਡੀਆਂ ਭੱਜੀਆਂ ਫਿਰਦੀਆਂ ਨਾਲ ਪਈ ਹੋਊ ਤਾਂ ਹੀ ਆ।
ਹਾਂ। ਹਾਂ।
ਉਹ ਕਹਿੰਦਾ ਚੁੱਪ ਏ, ਚੁੱਪ ਕਰ ਜਾ। ਮੈਂ ਕਿਹਾ ਠੀਕ ਆ ਯਾਰ।
ਹਾਂ।
ਉਹਨਾਂ ਨੇ ਦੇਖਿਆ ਕੋਈ ਤਕਨੀਕੀ ਆ ਗਈ ਹੈ ਕਿ ਖਰਾਬੀ ਹੈ ਤਕਨੀਕੀ ਕੋਈ।
ਠੀਕ ਹੈ।
ਉਹਨਾਂ ਨੇ ਠੀਕ ਕਰਕੇ ਟਰੈਕਟਰ ਮਗਰ ਪਾ ਕੇ ਫੇਰ ਲੈ ਕੇ ਖਿੱਚ ਕੇ ਪਿੱਛੇ, ਉਹਦੇ ਕਿਹੜਾ ਬੈਕ ਗੇਅਰ ਹੁੰਦਾ ਨਾ।
ਹਾਂ।
ਉਹਨਾਂ ਨੇ ਫੇਰ ਭਜਾ ਲਿਆ ਬਾਈ, ਬਹੁਤ ਟਾਈਮ ਭੱਜਿਆ।
ਠੀਕ ਹੈ।
ਮੈਂ ਐ ਵੇਖਿਆ ਬੁੜਾ ਕੀ ਵੇਨਾ ਕਹਿੰਦਾ।
ਹਾਂ।
ਮੈਂ ਕਿਹਾ ਚੜਿਆ ਨਹੀਂ, ਕੰਧ ਤਾਂ ਆਉਣ ਵਾਲੀ ਹੋਊਗੀ ਮੂਹਰਲੀ। ਮੈਂ ਕਿਹਾ ਹੁਣ ਤਾਂ ਪਾਰ ਹੀ ਨਿਕਲੂ ਮੈਨੂੰ ਲੱਗਦਾ ਇਹ। ਮੈਂ ਕਿਹਾ ਨਹੀਂ ਉੱਡਦਾ। ਉਦੋਂ ਨੂੰ ਚੱਕ ਲਿਆ ਉਹਨੇ ਮੂੰਹ ਜਾਂ, ਮੈਂ ਕਿਹਾ ਇਹ ਗਿਆ।
ਆ,
ਉਹ ਜਦੋਂ ਐ ਸਿਰੇ ਤੇ ਜਾ ਕੇ ਨਹੀਂ ਖੜ ਜਾਂਦਾ ਹੁੰਦਾ, ਐ ਜੇ ਲੱਗਦਾ ਹੁੰਦਾ ਖੜ ਗਿਆ ਨਾ।
ਹਾਂ। ਹਾਂ।
ਆ ਮੈਂ ਕਿਹਾ ਉਹੀ ਗੱਲ ਹੋ ਗਈ, ਪੂਛ ਪਰ ਨਹੀਂ ਜਾਊ। ਬੁੜਾ ਕਰੇ ਚੁੱਪ ਕਰ ਜਾ ਖਸਮਾ, ਕਿਉਂ ਲੱਤਾਂ ਕੰਬਣ ਲਾਈਆਂ ਪਈਆਂ ਤੂੰ, ਕਹਿੰਦਾ ਸਾਰਿਆਂ ਦੀਆਂ।
ਹਾਂ।
ਉਹ ਮੈਂ ਕਿਹਾ ਯਾਰ ਮੈਂ ਵੀ ਤਾਂ ਵਿੱਚ ਹੀ ਬੈਠਾ, ਜਹਾਜ਼ ਉੱਡ ਗਿਆ ਬਾਈ।
ਹਾਂ।
ਜਦੋਂ ਜਮਾ ਉੱਤੇ ਜਾ ਵੜਿਆ, ਸਾਰੇ ਕੜੈਚ ਕੜੈਚ ਬਾਜ ਆਈ ਸੀਟ ਬੈਲਟਾਂ ਦੀ, ਸਾਰਿਆਂ ਨੇ ਖੋਲਤੀਆਂ।
ਹਾਂ।
ਤੇ ਭਈਏ ਵਾਸ਼ਰੂਮ 'ਚ ਸਾਰੇ ਲਾਈਨ ਲਾ ਲਈ ਕੰਜਰ ਦਿਆਂ ਨੇ, ਜਿਵੇਂ ਆਏ ਨੀ ਹੁੰਦੇ ਆਪਣੇ ਵੀ ਪੰਜ ਰੁਪਈਏ ਦੇ ਕੇ ਵੜਨਾ ਹੁੰਦਾ ਨਾ, ਲਾਈਨ ਲਾਈ ਖੜੇ।
ਠੀਕ ਹੈ। ਹਾਂ।
ਸਾਰੇ ਹੀ। ਉਹ ਇੱਕ ਵਿਚਾਰਾ ਦਿੱਲੀ ਦਾ ਸੀ, ਸੀਟੋਂ ਪਰ ਆਏ, ਨਾਸ਼ਤਾ ਕਰੇ, ਨਾਸ਼ਤਾ ਆ ਰਹਾ ਹੈ।
ਹੂੰ।
ਇੱਕ ਤਾਂ ਸਫ਼ਰ ਦਸ ਘੰਟੇ ਦਾ, ਤੇ ਭਾਈ ਕਿਹੜਾ ਸੁਣੇ।
ਹਾਂ। ਹੂੰ।
ਇੱਕ ਮੁਸ਼ਕ ਮਾਰੇ ਜਹਾਜ਼ ਚੋਂ, ਤੈਨੂੰ ਪਤਾ ਭਈਏ ਤਿੰਨ ਤਿੰਨ ਦਿਨ ਤਾਂ ਏਅਰਪੋਰਟ ਤੇ ਹੋ ਗਏ ਸੀ ਬੈਠਿਆਂ ਨੂੰ, ਨਹਾਤਿਆਂ ਨੂੰ। ਇੱਕ ਤਾਂ ਪਹਿਲਾਂ ਹੀ ਉਹੋ ਜਿਹੇ ਸੀ ਉਹ, ਇੱਕ ਤਿੰਨ ਦਿਨ ਹੋਰ ਨਹੀਂ ਨਹਾਤੇ।
ਹੂੰ। ਹਾਂ।
ਉਹਦਾ ਕੰਜਰ ਦੇ ਆਏ ਹੋ ਗਏ ਜਿਵੇਂ ਭੀਖ ਮੰਗਣ ਚੱਲੇ ਹੁੰਦੇ ਜਹਾਜ਼ ਚੋਂ ਯਾਰ। ਮੈਨੂੰ ਪਤਾ ਸੀਗਾ ਜੇ ਜਹਾਜ਼ 'ਚ ਕੋਈ ਖੜਾ ਹੋ ਜਾਏ, ਐਂ ਲੱਗਦਾ ਵੀ ਦਸ ਰੁਪਈਏ ਨਾ ਕੱਢ ਕੇ ਹੱਥ ਤੇ ਰੱਖ ਦੇ ਕੋਈ, ਲੈ ਬਈ ਲੈ ਲੈ ਯਾਰ। ਤੇ ਉਹ ਭਰਾਵਾ ਜਦੋਂ ਨਾ ਮੰਨੇ, ਮੈਂ ਕਿਹਾ ਬਈ, ਕਹਿੰਦਾ ਕੀ ਆ? ਮੈਂ ਕਿਹਾ ਮੈਂ ਇੱਕ ਮੈਨੂੰ ਮੈਂ ਸੱਦਾ।
ਹੂੰ। ਅੱਛਾ।
ਕਹਿੰਦਾ ਆ ਜਾ।
ਹਾਂ।
ਮੈਂ ਜਾ ਕੇ ਮੈਂ ਕਿਹਾ ਹਲੋ, ਮੈਂ ਕਿਹਾ ਡਰਾਈਵਰ ਨੇ ਕਿਹਾ ਵੀ ਜਹਾਜ਼ ਹੋ ਗਿਆ ਲਾਰ, ਬੰਦੇ ਹੋ ਗਏ ਸਾਰੇ ਮਗਰ, ਤੇ ਕਦੋਂ ਵੀ ਮੂਧਾ ਵੱਜ ਸਕਦਾ, ਫਟਾਫਟ ਅੱਗੇ ਆ ਜਾਓ।
ਹੂੰ।
ਇਹ ਦਗੜ ਦਗੜ ਆ ਗਏ ਸਾਰੇ ਆਪਣੀਆਂ ਸੀਟਾਂ ਤੇ ਬੈਠੇ, ਜਿਹੜਾ ਵਿੱਚ ਬੈਠਾ ਸੀ ਉਹ ਵੀ ਨਿਕਲਿਆ। ਉਹ ਕਹਿੰਦੇ ਵੀ ਤੂੰ ਕਿਹਾ ਕੀ ਆ? ਮੈਂ ਕਿਹਾ ਕਹੇ ਨੂੰ ਛੱਡੋ, ਪਹਿਲਾਂ ਅੰਦਰ ਦੱਸੋ ਕਿਹੜਾ ਸੀ। ਕਹਿੰਦੇ ਕਿਉਂ? ਮੈਂ ਕਿਹਾ ਹੱਥ ਨਹੀਂ ਧੋ ਕੇ ਆਇਆ ਉਹ ਸਾਲਾ ਆਈ ਆ ਗਿਆ। ਮੈਂ ਕਿਹਾ ਯਾਰ ਮਿੰਟਾਂ ਹੀ ਤਾਂ ਨਿਕਲਿਆ ਮੇਰੇ ਕਹਿਣ ਤੇ ਉਹ। ਇਹ ਰੋਟਾਂ ਹੱਸਦੀਆਂ ਫਿਰਨ। ਉਹ ਕਹਿੰਦੇ ਤੂੰ ਕਿਹਾ ਕੀ ਹੈ ਵੀ ਇੰਨੀ ਜਲਦੀ ਕਿਉਂ ਆਏ ਇਹ? ਫਿਰ ਉਹਨੇ ਦੱਸਿਆ ਉਹਨਾਂ ਦੀ ਭਾਸ਼ਾ 'ਚ ਵੀ ਇਹਨੇ ਆਏ ਕਿਹਾ। ਉਹ ਲਟਦੀਆਂ ਫਿਰਨ, ਉਹ ਕਹਿੰਦੇ ਇਹਨੂੰ ਫੜਾ ਦਿਆ ਕਰੋ ਮੈਂ ਕਿ ਜਦੋਂ ਤੰਗ ਕਰਦੇ ਆ ਇਹ। ਉਹ ਵਿਚਾਰੀਆਂ ਪਰਫਿਊਮ ਲੈ ਕੇ ਤੁਰੀਆਂ ਫਿਰਨ, ਆਏ ਨੂੰ ਕੋਈ ਆਏ ਨੂੰ। ਹੂੰ। ਮੈਂ ਕਿਹਾ ਇਹ ਫੇਲ ਹੈ।
ਆ।
ਕਹਿੰਦੇ ਕਿਉਂ? ਮੈਂ ਕਿਹਾ ਇਹਨਾਂ ਵਾਲਾ ਜ਼ਿਆਦਾ ਕਾਮਯਾਬ ਹੈ। ਮੈਂ ਕਿਹਾ ਤੁਹਾਡੇ ਵਾਲਾ ਪਰਫਿਊਮ ਨਹੀਂ ਕੁਛ ਕਰਦਾ ਇਹਨਾਂ ਦੇ ਅੱਗੇ। ਇਹਨਾਂ ਨੇ ਕਿੱਥੇ, ਮੈਂ ਕਿਹਾ ਕੁੜੀ ਵਾ ਢਾਈ ਸੌ ਬੰਦਾ ਵਿੱਚੋਂ ਢਾਈ ਸੌ ਚੋਂ ਪੰਜਾਹਾਂ ਨੇ ਪੱਦ ਮਾਰੇ। ਮੈਂ ਕਿਹਾ ਜਹਾਜ਼ 'ਚ ਗੈਸ ਬਣਾ ਦੇਣੀ ਇਹਨਾਂ ਨੇ। ਮੈਂ ਕਹਿੰਦਾ ਮੂੰਹ ਮਾਂ ਬੰਨ ਕੇ ਸਫ਼ਰ ਕਰ ਲਓ, ਸਮਝ ਲਓ। ਮੈਂ ਕਿਹਾ ਮੌਤ ਦੇ ਮੂੰਹ 'ਚ ਹੀ ਬੈਠੇ ਆ ਆਪਾਂ, ਜਹਾਜ਼ ਕਦੋਂ ਵੀ ਫਟ ਸਕਦਾ ਇਹਦੀ ਗੈਸ ਨਾਲ। ਮੈਂ ਕਿਹਾ ਸਾਰੇ ਭਈਏ ਆ ਯਾਰ। ਹੈਂ ਉੱਥੇ ਉਤਰੇ ਭਰਾਵਾ ਸਾਹ ਆਇਆ ਜਾ ਕੇ ਉੱਥੇ ਭਾਈ, ਉੱਥੇ ਜਰਦਾ ਨਹੀਂ ਮਿਲਦਾ ਲੀਬੀਆ 'ਚ।
ਅੱਛਾ। ਲੀਬੀਆ ਚ। ਠੀਕ ਹੈ।
ਤੇ ਜਦੋਂ ਮੈਂ ਗਿਆ ਤੇ ਮੈਨੂੰ ਲੈਣ ਆਏ ਬੰਦੇ, ਉੱਥੇ ਸ਼ਰਾਬ ਨਹੀਂ ਮਿਲਦੀ ਜਮਾਂ ਹੀ, ਸਿਗਰਟਾਂ ਪੀਂਦੇ ਆ ਉੱਥੇ ਲੋਕ।
ਸ਼ਰਾਬ ਹੀ ਨਹੀਂ ਮਿਲਦੀ ਜਰਦਾ। ਠੀਕ ਹੈ।
ਤੇ ਮੈਨੂੰ ਪਹਿਲੇ ਦਿਨ ਮੈਂ ਕਿਹਾ ਯਾਰ ਮੈਂ ਸ਼ਰਾਬ ਪੀਂਦਾ ਸੀ, ਮੈਂ ਕਿਹਾ ਯਾਰ ਆਹ ਮਾੜੀ ਗੱਲ ਹੋ ਗਈ, ਸ਼ਰਾਬ ਤਾਂ ਇੱਥੇ ਮਿਲਦੀ ਨਹੀਂ।
ਹੂੰ। ਹੂੰ।
ਉਹ ਜਿਹੜੇ ਮੈਨੂੰ ਲੈ ਕੇ ਗਏ, ਭੋਲਾ ਹੁੰਦਾ ਸੀ ਮੁੰਡਾ ਤਲਵੰਡੀ ਤੇ ਉੱਥੇ ਬੱਸ ਚਲਾਉਂਦਾ ਸਾਡੇ ਨਾਲ, ਮੇਰਾ ਬ੍ਰਦਰ ਹੀ, ਉਹਨੂੰ ਲੈ ਕੇ ਗਿਆ ਸੀ।
ਠੀਕ ਹੈ।
ਉਹਨੇ ਸ਼ੀਸ਼ੀ ਰੱਖੀ ਐਡੀ ਮੇਰੇ ਮੂਹਰੇ ਚਮਕਣੀ ਬਾਈ ਪਤਲੀ ਐ।
ਅੱਛਾ।
ਮੈਂ ਕਿਹਾ ਬਾਹਰਲੀ ਸ਼ਰਾਬ ਹੈ? ਕਹਿੰਦਾ ਹਾਂ। ਮੈਂ ਕਿਹਾ ਨਾਲੇ ਕਹਿੰਦੇ ਮਿਲਦੀ ਨਹੀਂ। ਕਹਿੰਦਾ ਵਾਧੂ ਮਿਲਦੀ ਆ, ਸੇਬਾਂ ਦਾ ਜੂਸ ਰੱਖਿਆ ਵਾ ਕੋਲੇ।
ਹੂੰ।
ਨਾ ਮੈਂ ਕਿਹਾ ਪਾਣੀ ਨਾ ਪੀਵਾਂਗੇ। ਕਹਿੰਦਾ ਨਾ, ਸੇਬਾਂ ਦੇ ਜੂਸ ਨਹੀਂ ਪੀਤੀ ਜਾਂਦੀ ਐ ਇਹ, ਪਾਣੀ ਨਾਲ ਨਹੀਂ ਚੰਗੀ ਲੱਗਣੀ।
ਠੀਕ ਹੈ।
ਮੈਂ ਉਹੀ ਗੱਲ ਐ, ਇੰਨੀ ਕੁ ਸ਼ਰਾਬ ਮੈਂ ਹੋਰ ਪਾ ਲੈਣ ਦੇ। ਮੈਂ ਕਿਹਾ ਪੈਗ ਮੋਟਾ ਪਾਉਣਾ।
ਹੂੰ।
ਕਹਿੰਦਾ ਨਾ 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 ਨਾ, ਇਹ ਨਹੀਂ ਪਾਉਣਾ।
ਹੂੰ।
ਤੇ ਭਾਈ ਮੈਂ ਪੈਗ ਲਾਇਆ ਜਦੋਂ, ਤੇ ਮੈਨੂੰ ਤਾਂ ਐਂ ਲੱਗੇ ਜਿਵੇਂ ਸਾਬਣ ਪੀ ਗਿਆ ਹੁੰਨਾ।
ਹੂੰ।
ਮੈਂ ਕਿਹਾ ਯਾਰ ਹੋਰ ਹੀ ਆ। ਉਹ ਕਹਿੰਦਾ ਬਸ ਇੱਕ ਹੀ ਬਹੁਤ ਆ, ਨਾ ਤੇਰੇ ਪੇਟ 'ਚ ਕੀੜਾ ਛੱਡੇ।
ਹੂੰ। ਠੀਕ ਹੈ।
ਉਹ ਤਾਂ ਉਹੀ ਗੱਲ ਹੈ, ਇੱਕ ਪੈਗ ਨਹੀਂ ਕੰਧਾਂ ਨੂੰ ਹੱਥ ਪਾ ਪਾ ਤੁਰਨ ਲਾਤਾ। ਮੈਂ ਕਿਹਾ ਯਾਰ ਠੰਡ ਕਰਕੇ ਦਾਰੂ ਵੀ ਕਰੜੀ ਐ ਇੱਧਰ।
ਹੂੰ।
ਕਹਿੰਦੇ ਹਾਂ। ਤੇ ਤੜਕੇ ਮੈਂ ਉੱਠਿਆ, ਸਾਰੇ ਹੀ ਕੰਜਰ ਦੇ ਤੜਕੇ ਸ਼ਰਾਬ ਪਾਈ ਫਿਰਨ, ਸਾਰੇ ਹੀ ਗਲਾਸਾਂ 'ਚ ਭਾਈ।
ਹਾਂ।
ਮੈਂ ਗਿਆ, ਮੈਂ ਤਾਂ ਕਿ ਚਾਹ ਮਿਲਦੀ ਹੈ ਕਿਤੇ।
ਹਾਂ।
ਜਦੋਂ ਮੈਂ ਵੇਖੀ ਕਾਲੀ, ਮੈਂ ਕਿਹਾ ਪੈਗ ਆ ਓਏ।
ਹੂੰ।
ਉਹ ਕਹਿੰਦਾ ਪੈਗ ਨਾ, ਕਹਿੰਦਾ ਚਾਹ ਬਿਨਾਂ ਦੁੱਧ ਤੋਂ ਹੁੰਦੀ ਹੈ, ਕਹਿੰਦਾ ਇੱਥੇ ਦੁੱਧ ਨਹੀਂ ਪਾਉਂਦੇ ਇੱਥੇ।
ਹਾਂ। ਅੱਛਾ।
ਮੈਂ ਕਿਹਾ ਅੱਛਾ, ਮੈਂ ਤਾਂ ਕਿਤੇ ਪੈਗ ਪਾਈ ਫਿਰਦੇ ਤੜਕੋ ਤੜਕੀ ਕੰਜਰ ਦਿਓ। ਉਦੋਂ ਨੂੰ ਮੈਨੂੰ ਪਤਾ ਲੱਗਿਆ ਵੀ ਉਹ ਫਾਹ ਪੀਂਦੇ ਸੀ। ਫਾਹ ਮਤਲਬ ਕਿ ਆਫਟਰ ਸ਼ੇਪਿੰਗ, ਸ਼ੇਪ ਕਰਨ ਤੋਂ ਬਾਅਦ ਚ ਨਹੀਂ ਜਿਹੜਾ ਤੇਲ ਜਿਹਾ ਲਾਉਂਦੇ ਲੜਦਾ ਜਿਹਾ, ਉਹ ਪੀਂਦੇ ਸੀ।
ਓਕੇ। ਹਾਂ। ਅੱਛਾ।
ਉਹ ਕੰਜਰ ਦੇ ਨੇ ਲਿੱਬੀ ਵੀ ਪੀਣ ਲਾਤੇ
ਉਧਰ ਹੀ ਪੀਣ ਲਾਤੇ ਹੈ।
ਦੁਕਾਨ ਵਾਲੇ। ਹੋਰ ਮੈਂ ਦੁਕਾਨ ਵਾਲੇ ਨੂੰ ਮੈਂ ਕਿਹਾ ਸਦੀਕ ਬੁਰਜਾ ਦੇਈਂ, ਲਿਫਾਫੇ ਨੂੰ ਬੁਰਜਾ ਕਹਿੰਦੇ। ਮੈਂ ਕਿਹਾ ਸਦੀਕ ਬੁਰਜਾ। ਉਹ ਕਹਿੰਦਾ ਲਾ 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 ਮਾਫੀ ਬੁਰਜਾ। ਕਹਿੰਦਾ ਹਿੱਕੀ, ਕਹਿੰਦਾ ਵੀ ਟੰਗ ਕੇ ਲੈ ਕੇ ਜਾ ਚੋਰੀ, ਕਹਿੰਦਾ ਫੜਿਆ ਜਾਵੇਂਗਾ ਕੈਂਪ 'ਚ।
ਅੱਛਾ। ਠੀਕ ਹੈ।
ਮੈਂ ਕਿਹਾ ਵੀ ਤੈਨੂੰ ਵੀ ਪਤਾ ਵੀ ਇਹ ਚੋਰੀ ਲੈਣੀ? ਕਹਿੰਦਾ ਖੋਲ ਕੇ ਪੈਗ ਉਹਨੇ ਦਿਖਾਇਆ ਮੈਨੂੰ, ਕਹਿੰਦਾ ਆਹ ਤੇ ਮੈਂ ਲਾਉਣਾ। ਉਹ ਮੈਂ ਕਿਹਾ ਇਹ ਤਾਂ ਦੋ ਸਾਲ ਲਾ ਕੇ ਚਲੇ ਜਾਣਗੇ, ਤੇਰੇ ਪੁਰਜੇ ਲੀਕ ਹੋ ਜਾਣੇ ਪੀ ਪੀ ਇੱਥੇ, ਤੂੰ ਤਾਂ ਇੱਥੇ ਹੀ ਰਹਿਣਾ।
ਅੱਛਾ, ਉਹ ਪੀਣ ਲਾਤਾ ਉੱਥੇ ਹੈ।
ਉੱਥੇ ਲੋਕ ਉਧਰਲੇ ਪੀਣ ਲਾਤੇ ਇਹਨਾਂ ਨੇ।
ਹੂੰ।
ਮੈਨੂੰ ਕਹਿੰਦੇ ਯਾਰ ਜਰਦੇ ਦਾ ਜੁਗਾੜ ਤਾਂ ਕਰੀਏ, ਫਲੈਟ ਆਉਣੀ ਕਹਿੰਦੇ। ਮੈਂ ਬੱਸ ਤੇ ਸੀ, ਮੈਂ ਕਿਹਾ ਮੈਂ ਲੈਣ ਜਾਣਾ ਏਅਰਪੋਰਟ ਤੋਂ ਬੰਦਿਆਂ ਨੂੰ ਨਵਿਆਂ ਨੂੰ, ਜਰਦੇ ਦਾ ਜੁਗਾੜ ਕਰ ਲਾਂਗੇ, ਤੁਸੀਂ ਕਾਰ ਲੈ ਕੇ ਚੱਲੋ ਨਾਲ।
ਹਾਂ। ਹਾਂ।
ਕਹਿੰਦੇ ਚਲੋ। ਅਸੀਂ ਬਈ ਉੱਠ ਗਏ ਕਾਰ ਲੈ ਕੇ, ਤੇ ਜਦੋਂ ਕਾਰ ਮੇਰੇ ਮਗਰ, ਬੱਸ ਮੇਰੀ ਮੂਹਰੇ, ਜਦੋਂ ਆਇਆ ਢਾਈ ਤਿੰਨ ਸੌ ਬੰਦਾ, ਹੁਣ ਜਰਦਾ ਸਾਰਿਆਂ ਕੋਲੇ ਆ ਬਈ, ਤੇ ਮੰਨਦਾ ਕੋਈ ਨਹੀਂ।
ਹਾਂ।
ਜਦੋਂ ਬੱਸ 'ਚ ਚੜ੍ਹ ਕੇ ਮੈਂ ਕਿਹਾ ਕਿਸੇ ਕੋਲੇ ਜਰਦਾ ਤਾਂ ਨਹੀਂ ਵੀਰ ਓਏ?
ਹੂੰ।
ਬੱਸ 'ਚ ਮੈਂ ਮਾਰ ਕੇ ਮੈਂ ਕਿਹਾ ਜਰਦਾ ਨਾ ਹੋਵੇ ਕਿਸੇ ਕੋਲੇ?
ਹੂੰ।
ਕਹਿੰਦੇ ਹੈ ਨਹੀਂ। ਉਹ ਮੈਂ ਕਾਰ ਵਾਲੇ ਨੂੰ ਮੈਂ ਕਿਹਾ ਕੋਈ ਡਰ ਨਹੀਂ, ਹੈ ਨਹੀਂ ਕਿਸੇ ਕੋਲੇ, ਨਾਕੇ ਵਿੱਚ ਦੀ ਜਾਣ ਦਿੰਦੇ ਆ। ਉਹ ਕਹਿੰਦਾ ਵੇਖ ਲੈ ਇੱਕ ਅੱਧਾ ਹੋਰ ਨਾ ਰਗੜਿਆ ਜਾਵੇ। ਮੈਂ ਕਿਹਾ ਹੁਣ ਆਪਾਂ ਪੁੱਛ ਲਿਆ, ਹੈ ਨਹੀਂ ਤਾਂ ਹੈ ਨਹੀਂ, ਹੁਣ ਜਾਣ ਦੇ।
ਹਾਂ।
ਮੈਂ ਕਿਹਾ ਤੇ ਚੈਕਿੰਗ ਕਰਾ ਦਿਆਂਗੇ, ਪਰਾਂ ਦਫਾ ਕਰ। ਮੈਂ ਕਿਹਾ ਮਰਨਾ ਇਹਨਾਂ ਨੇ, ਆਪਾਂ ਥੋੜ੍ਹੀ ਹੈ।
ਹਾਂ।
ਇਹ ਕਹਿੰਦਾ ਕੀ ਗੱਲ ਆ? ਮੈਂ ਕਿਹਾ ਇੱਥੇ ਸਜ਼ਾ ਬਹੁਤ ਭੈੜੀ ਤਮਾਕੂ ਦੀ ਵੀਰੇ।
ਅੱਛਾ।
ਕਹਿੰਦਾ ਯਾਰ ਮੇਰੇ ਕੋਲੇ ਹੈ।
ਹਾਂ।
ਮੈਂ ਕਿਹਾ ਕੱਢ ਦੇ ਭਰਾਵਾ, ਮੈਂ ਕਿਹਾ ਮਾਰਿਆ ਜਾਏਗਾ। ਉਹ ਮੈਂ ਪਰਨਾ ਵਿਛਾਤਾ, ਸਾਰਿਆਂ ਨੇ ਕੱਢ ਲਏ, ਕਿਸੇ ਕੋਲੇ ਦੋ ਪੁੜੇ, ਕਿਸੇ ਕੋਲੇ ਇੱਕ, ਢੇਰ ਲਾਤਾ।
ਹੂੰ।
ਕਾਰ ਵਾਲੇ ਨੂੰ ਮੈਂ ਕਹਿੰਦਾ ਮਾਲ ਜ਼ਿਆਦੇ ਆ, ਇਹਦਾ ਫਾਂਸੀ ਹੋ ਜੂ।
ਹੂੰ।
ਕਹਿੰਦਾ ਹੁਣ? ਮੈਂ ਕਿਹਾ ਕਾਰ 'ਚ ਰੱਖ ਲਾ ਤੂੰ, ਕਿਤੇ ਸਮੁੰਦਰ 'ਚ ਸਿੱਟ ਸੁੱਟ ਦੇ। ਕਹਿੰਦਾ ਐਂ ਕਰ ਲੈਂਦੇ ਆ।
ਹਾਂ।
ਉਹਨੇ ਇਕੱਠਾ ਕਰਿਆ, ਬੰਨਿਆ, ਗੱਡੀ 'ਚ ਰੱਖਿਆ, ਲੈ ਕੇ ਕੈਂਪ ਆ ਗਿਆ।
ਹੂੰ।
ਮੈਂ ਲਿਆ ਕੇ ਲਾਤੇ ਉੱਥੇ ਕੈਂਪ 'ਚ। ਮੈਨੂੰ ਕਹਿੰਦੇ ਯਾਰ ਬਾਈ ਮਿਲਿਆ ਤਾਂ ਕੋਈ ਹੈ ਨਹੀਂ ਯਾਰ, ਊਈਂ ਸਟਾਤਾ ਤੂੰ।
ਹਾਂ।
ਉਹ ਮੈਂ ਕਿਹਾ ਹਜੇ ਬਹੁਤ ਕੁਛ ਚੈੱਕ ਹੋਣ ਵਾਲਾ ਪਿਆ ਤੁਹਾਡਾ।
ਹੂੰ।
ਉਹ ਗਾਂਹ ਜਾਂਦਿਆਂ ਨੂੰ ਬਿਸਤਰੇ ਦਿੰਦੇ ਆ, ਭਾਂਡੇ ਦਿੰਦੇ ਆ, ਗੱਦਾ ਦਿੰਦੇ ਆ, ਹਨਾ। ਤੇ ਉੱਥੇ ਹੁਣ ਉਹ ਵੀ ਵਿਚਾਰੇ ਹੁਣ ਉਹੋ ਜਿਹੇ ਹੀ ਆ ਜਿਹੜੇ ਦਿੰਦੇ ਆ।
ਹੂੰ।
ਉਹ ਨਾਲ ਐ ਗੱਦਾ ਫੜਾਉਣ, ਭਾਂਡੇ ਫੜਾਉਣ, ਜਰਦਾ ਹੈ।
ਪੰਜਾਬ ਵਧੀਆ ਜੀ, ਹੈ ਨਾ? ਬਹੁਤ ਵਧੀਆ ਪੋਡਕਾਸਟ, ਮਤਲਬ ਕਿ ਐਸਾ ਬੰਦਾ ਐਸਾ ਬੰਦਾ ਹੈ ਕਿ ਸਿੱਧਾ ਜੋ ਮਰਜ਼ੀ, ਜੋ ਜ਼ਿੰਦਗੀ ਦੇ ਵਿੱਚ ਹੋਇਆ, ਊਂਚ ਨੀਚ, ਅੱਛਾ ਬੁਰਾ, ਸੱਚੀਆਂ ਗੱਲਾਂ, ਹਨਾ?
ਬਿਲਕੁਲ ਜੀ। ਹਾਂ ਬਿਲਕੁਲ, ਸਾਰੀਆਂ ਸੱਚੀਆਂ ਗੱਲਾਂ ਸਨ ਇਹਦੀਆਂ। ਬਿਲਕੁਲ।
ਤੇ ਵਧੀਆ ਯਾਰ, ਮੈਂ ਕਹਿੰਦੀ ਆ ਕਿ ਐਸਾ ਮਤਲਬ ਕਿ ਇਹ ਨਹੀਂ ਕਿ ਮੈਂ ਕੋਈ ਗੱਲ ਕਰਾਂਗਾ ਤੇ ਮੇਰੀ ਲੀਕ ਹੋ ਜਾਏਗੀ, ਪੂਰੀ ਮੀਡੀਆ 'ਚ ਮੇਰੀ ਫੈਲ ਜਾਏਗੀ।
ਹਾਂ, ਇਹਦਾ ਇਨ- ਬਿਲਕੁਲ। ਉਹਦੀ ਨਹੀਂ, ਉਹਦੀ ਸਾਰੀ ਜ਼ਿੰਦਗੀ ਆਪ ਬੀਤੀ ਹੈ। ਉਹ ਵੇਖ ਲਓ, ਪਹਿਲੇ ਉਹਨੇ ਸਾਰਾ ਪੰਜਾਬ ਦਾ ਦੱਸਿਆ।
ਹਾਂਜੀ।
ਇਹ ਜਿਹੜਾ ਹੁਣ ਐਪੀਸੋਡ ਦੋ ਆਇਆ ਨਾ, ਦੂਸਰਾ ਐਪੀਸੋਡ ਆਇਆ ਪਾਰਟ ਦੋ ਦੇ ਵਿੱਚ, ਇਹ ਇਹ ਹੁਣ ਆਪਣੀ ਮੇਰੇ ਖਿਆਲ ਸਾਰੀ ਜ਼ਿੰਦਗੀ ਬਾ- ਬਾਹਰ ਦੇ ਬਾਰੇ ਚ।
ਹਾਂਜੀ, ਪਾਰਟ ਟੂ ਇਹਨਾਂ ਦਾ ਆਇਆ ਜਿਹੜਾ, ਸਾਰੀ ਜ਼ਿੰਦਗੀ ਦਾ ਦੱਸਣ ਨੇ ਕਿ ਟੋਟਲ ਬਾਹਰ ਮਿਲ ਕੇ, ਮਤਲਬ ਕਿ ਉਹਨਾਂ ਨੇ ਦੱਸਿਆ ਟਰੈਕਟਰ ਵੀ ਚਲਾਏ, ਪੱਖੇ ਵੀ ਠੀਕ ਕੀਤੇ, ਸਭ ਕੁਝ ਕੀਤਾ, ਲੇਕਿਨ ਹੁਣ ਉਹ ਦੱਸਣ ਦੇ ਨੇ ਕਿ ਬਾਹਰ ਕੀ ਕੁਝ ਉਹਨਾਂ ਨੇ ਕੀਤਾ।
ਹਾਂ ਹਾਂ ਬਿਲਕੁਲ। ਲੇਕਿਨ ਇਹ ਵੀ ਵੱਡੀ ਵੀਡੀਓ ਆਪਾਂ ਹੁਣ ਆਪਣੇ ਵੀਵਰਸ ਦੇ ਨਾਲ ਪਾਰਟ 'ਚ ਸ਼ੇਅਰ ਕਰਾਂਗੇ ਫਿਰ।
ਹਾਂਜੀ, ਵੀਡੀਓ ਜਿਹੜੀ ਉਹ ਤਕਰੀਬਨ ਦੋ ਘੰਟਿਆਂ ਦੀ ਹੈ ਤੇ ਆਪਾਂ ਆਪਣੇ ਵੀਰ ਭੈਣ ਭਰਾਵਾਂ ਦੇ ਨਾਲ ਥੋੜੇ ਪਾਰਟ ਬਣਾ ਕੇ ਸ਼ੇਅਰ ਕਰਾਂਗੇ ਤੇ ਵੇਖਦੇ ਹਾਂ ਦੂਜੇ ਪਾਰਟ ਦੇ ਵਿੱਚ ਤਾਰੀ ਬਾਬਾ ਜਿਹੜੇ ਨੇ ਉਹ ਆਪਣੇ ਵੀਰਾਂ ਭੈਣਾਂ ਨੂੰ ਸਾਨੂੰ ਕੀ ਦੱਸਦੇ ਨੇ ਤੇ ਅਸੀਂ ਤੁਹਾਡੇ ਨਾਲ ਕੀ ਸ਼ੇਅਰ ਕਰਦੇ ਹਾਂ। ਤੇ ਮਿਲਦੇ ਹਾਂ ਜੀ ਇਹਦੇ ਦੂਸਰੇ ਪਾਰਟ ਦੇ ਵਿੱਚ। ਸਾਨੂੰ ਤੋਂ ਇਜਾਜ਼ਤ। ਜਾਣ ਤੋਂ ਪਹਿਲੇ ਚੈਨਲ ਤੇ ਨਵੇਂ ਆਉਣ ਵਾਲੇ ਜਲਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦੇ ਬਟਨ ਨਾਲ ਦਬਾ ਦੇਣ, ਵੀਡੀਓ ਸ਼ੇਅਰ ਤੇ ਲਾਈਕ ਲਾਜ਼ਮੀ ਕਰਨ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।